ਆਪ ਕੀ ਆਵਾਜ਼ ਸਮਾਚਾਰ ਆਪ ਤੱਕ ਪੰਜਾਬ ਦਾ ਇਹ ਮੁਹਾਵਰਾ ਛੱਜ ਤੇ ਬੋਲੇ ਛਾਨਣੀ ਕਿਉਂ ਨਾ ਬੋਲੇ ਤਾਂ ਵਰਤਿਆ ਜਾਂਦਾ ਪਰ ਛੱਜ ਜੋ ਕਦੇ ਹਰ ਘਰ ਦੀ ਲੋੜ ਨਹੀਂ ਵਰਤਿਆ ਜਾਂਦਾ ਸੀ ਅੱਜ ਘਰਾਂ ਤੋਂ ਅਲੋਪ ਹੋ ਗਿਆ ਹੈ ਅੱਜ ਦੀ ਪੀੜ੍ਹੀ ਨੂੰ ਸ਼ਾਜ ਦੀ ਅਸਲ ਵਰਤੋਂ ਬਾਰੇ ਪਤਾ ਹੋਵੇ ਲਗਭਗ ਜਿਵੇਂ ਜਿਵੇਂ ਲਗਭਗ ਜਿਵੇਂ ਜਿਵੇਂ ਸਮਾਂ ਬਦਲ ਰਿਹਾ ਹੈ ਓਵੇਂ ਓਵੇਂ ਪੰਜਾਬ ਦੇ ਘਰਾਂ ਚ ਵਰਤੀਆਂ ਜਾਣ ਵਾਲਾ ਸਮਾਨ ਇੱਕ ਪੰਜਾਬੀ ਵਿਰਸੇ ਦਾ ਹਿੱਸਾ ਬਣਦਾ ਜਾ ਰਿਹਾ ਹੈ ਸ਼ਾਜ ਜੋ ਕਦੇ ਕਣਕ ਦੀ ਵਾਢੀ ਸਮੇ ਮੁੱਖ ਲੋੜ ਸੀ ਕਣਕ ਦੀ ਸਫਾਈ ਕੀਤੀ ਜਾਂਦੀ ਸੀ ਹਰ ਘਰ ਦੀ ਇਹ ਮੁੱਖ ਲੋੜ ਸੀ ਪਰ ਹੁਣ ਇਹ ਦੇਖਣ ਨੂੰ ਨਹੀਂ ਮਿਲਦਾ ਜਿਸ ਨਾਲ ਸਿੱਧੇ ਤੌਰ ਤੇ ਇਸ ਨੂੰ ਬਣਾਉਣ ਵਾਲੇ ਪਰਿਵਾਰ ਜਿਨ੍ਹਾਂ ਦਾ ਪੀੜੀ ਦਰ ਪੀੜੀ ਇਹ ਕਾਰੋਬਾਰ ਸੀ ਉਹ ਪ੍ਰਭਾਵਿਤ ਹੋਏ ਨੇ ਬਟਾੜਾ ਚ ਛੱਜ ਬਣਾਉਣ ਵਾਲੀ ਕੌਰ ਤੇ ਇਸ ਕੀਤੇ ਨੂੰ ਹਾਲੇ ਵਿੱਚ ਲਾ ਰਹੀ ਹੈ ਚੱਲਣੇ ਹਾਂ ਜੀ ਪਰ ਹੁਣ ਕੰਮ ਕਿਦਾਂ ਦਾ ਏ ਇਦਾਂ ਹੀ ਮਤਲਬ 6 ਮਹੀਨੇ ਬਾਅਦ ਹੀ ਬਣਾਉਣਾ ਜਦੋਂ ਸੀਜ਼ਨ ਆਂਦਾ ਕਣਕ ਦਾ ਝੋਨੇ ਦਾ ਉਹਦਾ ਬਣਾਈਦੇ ਪਰ ਬਣਾਉਂਦੇ ਤੇ ਚਾਰ-ਚਾਰ ਮਹੀਨੇ ਲੱਗ ਜਾਂਦੇ ਹਨ ਜਲਦੀ ਪੀਸ ਨਹੀਂ ਇਹ ਬੰਦੇ ਹੈਗੇ ਜੇ ਤੇ ਆਪਾਂ ਦੋ ਜਾਣੇ ਫਿਰ ਤੇ ਮਾੜਾ ਜਿਹਾ ਫਾਇਦਾ ਹੋ ਜਾਂਦਾ ਤੇ ਕੱਲਾ ਨੇ ਬਣਾਉਣੇ ਉਹਨੂੰ ਤਾਂ ਚਾਰ ਪੰਜ ਮਹੀਨੇ ਲੱਗ ਜਾਂਦੇ ਬਣਾਉਂਦੇ ਇਹ ਆ ਵੀ ਪਰ ਮਿਹਨਤ ਬੜੀ ਏ ਵੀਰੇ ਹੱਡੀਆਂ ਦੀ ਮਿਹਨਤ ਨਹੀਂ ਪੱਲੇ ਪੈਂਦੀ ਚਲੋ ਇਹਨੂੰ ਮੁੱਲ ਲੈ ਕੇ ਆਓ ਦੋ ਜਾਣ ਨੂੰ ਮੰਨਤੀ ਲਾ ਜਿਹੜੀ ਇੱਕ ਮੁਠਾ ਲਈਦਾ ਉਹਦੇ ਚੋਂ 20 ਨਿਕਲ ਗਏ 15 ਨਿਕਲਦੇ ਵਿੱਚ ਜਿਗਰ ਇਹਦੇ ਖਰਾਬ ਨਿਕਲਦੀ ਹੈ ਤੇ ਇਹ ਵੀ ਫਿਰ ਆ ਸਾਡਾ ਪੁਰਾਣਾ ਛਬਿਆਚਾਰਾ ਇਹਨੂੰ ਛੱਡ ਨਹੀਂ ਸਕਦੇ ਹੈ ਕਿਉਂ ਵਿਆਹ ਮਾਬੂਆਂ ਦੇ ਲੋਕੀ ਆਉਂਦੇ ਘਰੇ ਇੱਕ ਅੱਧਾ ਗਾਹਕ ਜਾਗ ਹੋਦੇ ਕੋਈ ਲੋ ਇਹਨੂੰ ਲੋੜ ਕਣਕ ਕਿਸ ਦੇ ਘਰੇ ਆਈਏ ਤੇ ਪ੍ਰਾਣੀਆਂ ਜਿਹੜੀਆਂ ਮੈਂ ਜ਼ਿੰਮੇਦਾਰਨੀਆਂ ਉਹ ਛੱਜ ਲੱਭਦੀਆਂ ਵੀ ਤੇ ਉਹ ਛੱਜ ਨੂੰ ਚੱਲ ਇਹ ਕਈ ਦਾ ਵੀ ਗਾਹਕੜਾ ਮੁੜਿਆ ਵੀ ਘਰੇ ਬੇਨਾਲੇ ਆਡਾ ਵੀ ਮਤਲਬ ਪੁਰਾਣਾ ਹੀ ਕਾਮਾ ਮਾਪਿਓ ਕਰਦੇ ਰਹੇ ਦਾਦੀ ਦਾਦਾ ਕਰਦੇ ਸਭ ਕਰਦੇ ਅੱਗੋਂ ਅਸੀਂ ਵੀ ਉਹ ਨਾਲ ਵੇ ਵੇ ਕੇ ਜਾ ਸਿੱਖ ਲਈ ਆ ਤੇ ਚੱਲ ਅਸੀਂ ਵੀ ਕਰਦੇ ਆ ਇਹ ਵੀ ਕੰਮ ਰੋਜ਼ੀ ਆ ਢੀ ਰੋਟੀ ਘਰ ਦੀ ਥੋੜਾ ਕਰ ਲਿਆ ਜਿਆਦਾ ਕਰ ਲਿਆ ਪਰ ਇਹ ਆ ਵੀ ਕਈ ਦਾ ਵੀ ਚੱਲ ਆਪਣਾ ਸੱਬੀਆਂ 4 ਮਹੀਨੇ ਨੂੰ ਛੱਡ ਗਏ ਨਾ ਗਾੜੇ ਦੇਖਿਆ ਜਾਂਦੇ ਜਾਜ ਕਿੱਥੇ ਸਿੱਖੀ ਆ ਇਹ ਜਾਜ ਆਪਣੀ ਮੰਮੀ ਕੋਲ ਸਿੱਖੀ ਆ ਮੈਂ ਮਾਂ ਆਪਣੀ ਕੋਲ ਕਿਸ ਤਰ੍ਹਾਂ ਐਦਾਂ ਜਿਦਾ ਐਦਾਂ ਮੈਂ ਬੈਠੇ ਆ ਤੋ ਉਹ ਬੈਠੇ ਤੇ ਮੈਂ ਲਾ ਕੇ ਰੋਟੀ ਪਾਣੀ ਕਰਦੀ ਪਈ ਤੇ ਨਿਗਾ ਵੀ ਥੱਲੇ ਹੱਥ ਕਰਦੀ ਆ ਤਾਂ ਹੱਥ ਕਰਦੀ ਉੱਥੋਂ ਜਾ ਸਿੱਖੀ ਆ ਕੋਈ ਨਹੀਂ ਜਿਹੜੀ ਜਾਜ ਹੈਗੀ ਉਹਨਾਂ ਨੂੰ ਪੁੱਛ ਲਿਆ ਵੀ ਉਹਨਾਂ ਨੇ ਦੱਸਿਆ ਵੀ ਆ ਐਦਾਂ ਤੇ ਆ ਐਦਾਂ ਕਰਨਾ ਵਾ ਪੀੜੀ ਤੋਂ ਪੀੜੀ ਚੱਲਦਾ ਹੈ। ਹਾਂ ਪੀੜੀ ਤੋਂ ਪੀੜੀ ਚੱਲਦਾ ਹੈ। ਇਹ ਵੇਚਦੇ ਫਿਰ ਕਿਸ ਤਰ੍ਹਾਂ ਇਹ ਪਿੰਡਾਂ ਚ ਲੈ ਕੇ ਜਾਣੇ ਬੰਦੇ। ਉਹ ਆਰਡਰ ਦੇ ਬੰਦੇ। ਆ ਆਰਡਰ ਦਾ ਆਟਾ ਥੋੜਾ ਹੀ ਆਂਦਾ ਜਿਹਨੂੰ ਲੋੜ ਆ ਉਹ ਘਰੇ ਆ ਜਾਂਦੇ ਇੱਕ ਅੱਧਾ ਪੀਸ ਲੈਣ ਜਦੋਂ ਕਹੇ ਦੇ ਘਰੇ ਵਿਆਹ ਵਾ ਜਿਮੇਦਾਰਾਂ ਦੇ। ਉਹਨਾਂ ਨੂੰ ਜੇ ਪਤਾ ਇੱਥੇ ਬੰਦੇ ਪੈਸੇ ਅੱਜ ਤੋਂ ਉਹਨਾਂ ਨੇ ਇੱਥੇ ਲੈ ਆਣੇ ਆ। ਤੇ ਜਿਹਨਾਂ ਜੇ ਦੁਕਾਨਦਾਰ ਨੂੰ ਆ ਜੇ ਉਹਨੂੰ ਲੋੜ ਆ ਤੇ ਉਹ ਤਾਂ 20 ਰੁਪਿਆ ਦਾ ਆਰਡਰ ਦੇ ਦਿੰਦਾ 20 ਪੀਸਾਂ ਦਾ 30 ਦਾ ਇਦਾਂ ਬਣ ਜਾਂਦੇ ਅੱਜ। ਦੇਖਿਆ ਜਾਂਦਾ ਹੈ ਅੱਜਕੱਲ੍ਹ ਤੇ ਜਨਨੀਆਂ ਆਕਰ ਛਾੜਦੀਆਂ ਨਹੀਂ ਨਾ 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 ਉਹ ਛਾੜਦੀਆਂ ਨਹੀਂ ਉਹੀ ਦਾਟਾ ਕੰਮ ਘਟ ਹੋਇਆ ਬਾਬੇ ਤਾਂ ਹੀ ਥੋੜਾ ਮਾਲ ਬਣਾਇਦਾ ਨੇ ਦਾ ਸਾਰਾ ਮੁਹੱਲਾ ਬਣਾਉਂਦਾ ਹੀ ਘਰ ਸਾਰੇ ਬਣਾਉਂਦੇ ਸੀ ਸਾਡੇ ਚੱਜ ਇਹ ਆ ਵੀ ਇਹ ਅਸੀਂ ਛੱਡਦੇ ਨਹੀਂ ਪਈਆਂ ਅਗੇ ਚਾ ਜ਼ਿਆਦਾ ਨਹੀਂ ਤੇ ਥੋੜਾ ਥੋੜਾ ਦਾ ਚਿਹਰਾ ਮਾਪਿਓ ਦਾ ਕੰਮ ਅਸੀਂ ਕਰਨਾ ਹੀ ਨਿਸ਼ਾਨੀ ਰੱਖੀ ਉਹਨਾਂ ਦੀ ਨਹੀਂ ਤਾਂ ਸਾਰੇ ਛੱਡ ਗਏ ਆ ਵੀ ਸਾਨੂੰ ਸੋ ਕਹਿੰਦੇ ਆ ਲੱਗ ਲੱਗ ਗਵਾਂਡੀ ਵੀ ਤੁਸੀਂ ਕਹਿ ਦਿੰਨੇ ਆ ਤਾਂ ਫਿਰ ਬਣਾਉਣਾ ਪੈਣੇ ਆਂ ਇਹ ਕਹਿੰਦਾ ਆਡੀ ਰੋਟੀ ਰੋਟੀ ਜੀ ਆ ਵੀ ਤਾਂ ਨਹੀਂ ਅਸੀਂ ਛੱਡੀ ਦਾ ਕੰਮ ਏ ਵਿਰਸਾ ਹੀ ਨਾ ਜੁੜਿਆਦਾ ਹੈ। ਵਿਰਸਾ ਯਾਨੀ ਇਹ ਹੀ ਸਮਝੋ ਵੀ ਸਾਰਾ। ਹੁਣ ਜਦਾਂ ਵਿਆਹਾਂ ਸਾਲੀਆਂ ਦੇ ਜਾਗੋ ਕੱਢਣੀ ਆ ਉਹਨਾਂ ਦੇ ਲੋੜ ਪੈਂਦੀ ਪੈਂਦੀ ਆ ਵੀ। ਪਹਿਲਾਂ ਉਹਦੇ ਪਤਾ ਨਹੀਂ ਵੀ ਪੁਰਾਣੇ ਅਜੇ ਕੱਢਦੇ ਤੇ ਨਹੀਂ ਹੁਣ ਇਹ ਜਿਆਦਾ ਮਸ਼ਹੂਰ ਆ ਛਾਜੇ ਜਾਗੋ ਵਿੱਚ ਚੱਲਦਾ ਹੀ ਚੱਲਦਾ ਵਾ। ਤੈਨੂੰ ਵੀ ਜਾਗੋ ਵਿੱਚ ਜਾਂਦੇ ਸੀ ਪਿਛਲੇ ਜੁਆ ਪਹਿਲਾਂ ਜਦੋਂ। ਪਹਿਲਾਂ ਵੀ ਜਾਂਦੇ ਸੀ। ਪਹਿਲਾਂ ਉਹਨਾਂ ਸੋ ਜਦੋਂ ਮਗਹਾਈ ਘਾਟਿਆ ਨੂੰ ਤੋਂ ਫਾਇਦਾ ਇਹ। ਉਹਨਾਂ ਨੂੰ ਇਹ ਫਾਇਦਾ ਇਹਦੇ ਚ ਸਾਡੇ ਕੋਲ ਬਚਦਾ ਨਹੀਂ। 2 ਰੁਪਏ ਦਾ ਛੱਜ ਦਿੰਦੇ ਰਹੇ ਆ। ਰੁਪਏ ਦਾ ਛੱਜ 2 ਰੁਪਏ ਦਾ ਛੱਜ। ਤੇ ਹੁਣ ਤੇ ਹਿਸਾਬ ਲਾ ਲਓ ਕਿੱਥੇ ਪਹੁੰਚ ਗਏ ਆਂ। ਉਹ ਤਾਂ ਲੱਗਦੀ ਉਹ ਸਾਬ ਨੇ ਕਰੀ। ਹਾਂ ਦਿਹਾੜੀ ਇਹ ਚ ਕਿੰਦਾ 5 ਪੀਸ ਚਾਰ ਪੀਸ ਲੱਗਣੇ ਤੇ ਜਿਹਦਾ 20 ਰੁਪਏ ਲਿਆਂਦੇ ਵਟ ਕੇ ਉਹਦੇ ਚ ਘਰ ਧੱਗ ਜਾ ਰਾ ਸਾਰਾ ਕੁਛ ਉਹ ਤੋਂ ਟੱਬਰ ਜਾਂਦੇ ਹੁੰਦੇ ਸੀ ਹੁੰਦੇ ਅੱਜ ਕਾ ਟੱਬਰ ਨਹੀਂ। ਉਹਦਾ ਟੱਬਰ ਹੋ ਤੋਂ ਨਹੀਂ ਘਰ ਚ ਖਾਣਾ ਪੀਣਾ ਸਾਸੋਰਾ ਮਾ ਪਿਓ ਧੇਰ ਨਨ ਨਾ ਐਦਾਂ ਹੁੰਦਾ ਹੈ ਕੰਮ ਦਾ। ਹੁਣ ਤੇ ਇੱਕ ਘਰੇ ਪਰੋਣਾ ਅਜੇ ਤੇ ਕਹੇ ਜੀ ਇਹਨੂੰ ਰੋਟੀ ਕਿੱਦਾਂ ਖਵਾਣੀ ਆ। ਉਦੋਂ ਘਥੋਤੀ ਬਣ ਵੀ ਜਾਂਦਾ ਹੈ ਕੋਈ ਪਰਵਾਰ ਵਾਲਾ ਕੋਈ ਪਰੋਣਾ ਆਇਆ ਤਾਂ ਉਹਨੇ ਨਾਲ ਲੱਗ ਜਾਣਾ ਵਾ ਜੇ ਕੋਈ ਕਿਸੇ ਨੂੰ ਕਹਿ ਕੇ ਵੀ ਅੱਜ ਮੈਂ ਨਧਿਆੜੀ ਲਵਾ ਦਿੰਦਾ ਚਾਰ ਪੀਚ ਬਣਾਨੇ ਕਰ ਦਿੰਦੇ ਅੱਜ ਕੱਲ ਨਹੀਂ ਉਹ ਸਮਾਂ ਰਿਹਾ ਅੱਜ ਕੱਲ ਕੱਲੇ ਕਰਦੇ ਕੱਲੇ ਹੀ ਕਰਦੇ ਕੋਈ ਬਿੰਦਾ ਨਹੀਂ ਲੱਗਿਆ ਆਣ ਕੇ ਕੰਮ ਨਾ ਕਰਾਣਾ ਪੈ ਜਾਏ ਇਹ ਸਾਹ ਪਰਿਵਾਰ ਚ ਫਿਰ ਕੌਣ ਕੌਣ ਹੱਥ ਬਣਾਉਂਦਾ ਇਹ ਮੇਰੇ ਘਰ ਵਾਲਾ ਤੇ ਮੈਂ ਹੀ ਕਰਦੇ ਦੋਨੇ ਤੇ ਆ ਮੇਰੀ ਬੀਬੀ ਸੱਸ ਆਈ ਸੀ ਮਾੜਾ ਮਟਾ ਉਹ ਕਰਾ ਜਾਂਦੀ ਬੀਬੀ ਮੇਰੀ ਉਹ ਵਾ ਕੱਢ ਕੇ ਗਈ ਬਾਸਾ